ਅ 11 ਤੋਂ 225 ਨੂੰ ਅ ਥਣਾ ਫਲੋਰ ਪੁਲਿਸ ਨੂੰ ਲੋਕਲ ਨੈਪ ਤਹਿਸੀਲਦਾਰ ਨੂੰ ਅਪਲਿਖਤੀ ਸ਼ਿਕਾਇਤ ਦਿੱਤੀ ਗਈ ਸੀ ਕਿ RAM JI ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾਪਿੰਡ ਅਤੇ ਕੁਲਦੀਪ ਕੁਮਾਰ ਰਮੜਦਾਰ ਵਾਸੀ ਪਾਇਂਟੇਰਾ ਸਵੇਰੇ ਆਪਣੇ 2-3 ਅਣਜਾਣ ਵਿਕਿਆਂ ਦੇ ਇਹਨਾਂ ਨੇ 10 ਤਾਰੀਖ ਨੂੰ ਨੈਪ ਤਹਿਸੀਲਦਾਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ ਜ਼ਬਰਦਸਤੀ ਜਾਨ ਨੂੰ ਮਾਰਦੇ ਹੰਦਾ ਧੰਕਾ ਕੇ ਡਰਾਵਾ ਦੇ ਕੇ ਤੇ ਮੈਂ ਹੈਂਡਲਿੰਗ ਕਰਕੇ ਇਨਾਂ ਵੱਸੋਂ ਇੱਕ ਰਜਿਸਟਰੀ ਕਰਵਾਈ ਤਾਂ ਕਿ ਇਹਨਾਂ ਨੂੰ ਲੱਖਾਂ ਦਾ ਫਾਇਦਾ ਹੋ ਸਕੇ ਜੋ ਇਸ ਦਰਖਾਸਤਾਨ ਤੇ ਇਸੇ ਮੁਕਦਮਾ ਦਰਜ ਕੀਤਾ ਪਬਲਿਕ ਡਿਊਟੀ ਰਿਕਵਰਡ ਪਾਉਣ ਦਾ ਅਤੇ ਐਕਸਟਰੈਸ਼ਨ ਦੀ ਕਾਰਵਾਈ ਦਾ ਜਿਸ ਤੇ ਇਸ ਦੀ ਗ੍ਰਿਫਤਾਰੀ ਕਰਨ ਤੋਂ ਬਾਅਦ ਇਸ ਦਾ ਰਿਮਾਂਡ ਹਾਸਲ ਕੀਤਾ ਵਾ ਤੇ ਇਸ ਤਰ੍ਹਾਂ ਅਸੀਂ ਦੇਖਾਂਗੇ ਕਿ ਹੋਰ ਕਿਹੜੇ-ਕਿਹੜੇ ਮੈਂਬਰ ਇਨਵੋਲਵ ਸੀ ਉਹਨਾਂ ਦੀ ਗ੍ਰਿਫਤਾਰੀ ਵੀ ਜਲਦੀ ਕੰਸੀਡਰ ਕੀਤੀ ਜਾਵੇਗੀ ਕਿੰਨੇ ਬੰਦੇ ਦਰਜ ਕੀਤੇ ਟੋਟਲ ਦੋ ਬੰਦਿਆਂ ਦੇ ਮੁਕੱਦਮੇ ਸੀਗੇ ਜਿੱਤੇ ਇੱਕ ਬੰਦਾ ਗ੍ਰਿਫਤਾਰ ਹੈ ਤਾਂ ਇਹ ਦੋ ਤਿੰਨ ਅਨੁਸ਼ਾਤੇ ਹੋ ਰਿਹਾ ਹੈ ਉਹ ਇਸ ਵਾਰੇ ਕੁਲਦੀਪ ਸਿੰਘ ਲੰਬੜਦਾਰ ਨੂੰ ਪਤਾ ਹੈ ਜਿਸ ਜਿਸ ਤੋਂ ਗ੍ਰਿਫਤਾਰ ਕਰਕੇ ਬਾਕੀ ਨਹੀਂ ਗ੍ਰਿਫਤਾਰ ਵੀ ਕੀਤੀ ਜਾ ਰਹੀ ਹੈ